ਮੰਦਭਾਗੀ ਘਟਨਾ ਵਾਪਰੀ ਹੈ ਕੱਲ੍ਹ ਮਾਨਸਾ ਵਿਖੇ। ਇਕੱਲੇ ਮਾਨਸਾ 'ਚ ਨਹੀਂ, ਰੋਜ਼ ਪੰਜਾਬ ਦਾ ਕਿਹੜਾ ਉਹ ਦਿਨ ਹੈ ਜਿੱਥੇ ਗੋਲੀ ਨਹੀਂ ਚੱਲਦੀ? ਤੇ ਇਹਦੀ ਜ਼ਿੰਮੇਵਾਰੀ ਰੋਕਣ ਦੀ ਕਿਹਦੀ ਹੈ? ਇਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਹੈ। ਤੇ ਜਿਹੜਾ ਲਾਅ ਸਭ ਤੋਂ ਮੁੱਖ ਜਿਹੜਾ ਇਹਦਾ ਇਹਦਾ ਸਰਕਾਰ ਦਾ ਮਕਸਦ ਹੁੰਦਾ, ਉਹ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੁੰਦਾ ਹੈ, ਜਿਹੜੀ ਕਿ ਆ ਮੌਜੂਦਾ ਸਰਕਾਰ ਫੇਲ ਹੋ ਚੁੱਕੀ ਹੈ। ਰੋਜ਼ ਕਿਸੇ ਨਾ ਕਿਸੇ ਦੀ ਜਾਨ ਜਾਂਦੀ ਹੈ, ਕਦੇ ਕਿਸੇ ਸਰਪੰਚ ਦੀ, ਕਦੇ ਕਿਸੇ ਨੌਜਵਾਨ ਦੀ, ਕਦੇ ਕਿਸੇ ਵਪਾਰੀ ਦੀ। ਮੈਂ ਬੇਨਤੀ ਕਰਦਾ ਤੁਹਾਡੇ ਰਾਹੀਂ ਆ ਮੁੱਖ ਮੰਤਰੀ ਸਾਹਿਬ ਨੂੰ, ਜਾਗ ਜੋ, ਨੱਥ ਪਾ ਲਓ ਇਹਨਾਂ ਗੈਂਗਸਟਰਾਂ ਨੂੰ। ਪਹਿਲਾਂ ਅੱਤਵਾਦ ਵੀ ਤਾਂ ਖਤਮ ਹੋਇਆ ਹੈ। ਕੀ ਗੱਲ ਐਡੀ ਕੀ ਗੱਲ ਹੈ? ਤੁਸੀਂ ਕੀ ਇਹਨਾਂ ਨੂੰ ਪਤਾ ਨਹੀਂ ਜੇ ਜੇਲ੍ਹਾਂ ਦੇ ਵਿੱਚ ਇਹਨਾਂ ਨੂੰ ਉਹ ਸਹੂਲਤਾਂ ਮਿਲ ਰਹੀਆਂ ਨੇ ਜਿਹੜੀਆਂ ਕਿ ਆਮ ਬੰਦੇ ਨੂੰ ਬਾਹਰ ਨਹੀਂ ਮਿਲ ਰਹੀਆਂ, ਇਹਨਾਂ ਨੂੰ ਸ਼ਹਿ ਕਿੱਥੋਂ ਮਿਲਦੀ ਹੈ? ਸੋ ਇਸ ਕਰਕੇ ਆਪਾਂ ਨੂੰ, ਸਾਨੂੰ ਸ਼ਹਿਰ ਵਾਸੀਆਂ ਨੂੰ ਸਭ ਨੂੰ ਇਕੱਠੇ ਹੋਣਾ ਪੈਣਾ ਹੈ। ਜਿਹੜੀ ਅੱਜ ਕਾਲ ਕਾਲ ਦਿੱਤੀ ਹੈ ਇਹਨਾਂ ਨੇ, ਜਿਹੜਾ ਇਹਨਾਂ ਨੇ ਆਹ ਅੱਜ ਪ੍ਰੋਗਰਾਮ ਉਲੀਕਿਆ ਹੈ, ਮੈਂ ਕਹਿੰਦਾ ਵੀ ਆਈਂ ਇਹ ਇਕੱਠੇ ਹੋ ਕੇ ਜੇ ਇਹਨਾਂ ਨੇ ਇਹ ਫੈਸਲੇ ਲੈਣਗੇ, ਸਰਕਾਰਾਂ ਨੂੰ ਵੀ ਫੈਸਲੇ ਲੈਣੇ ਪੈਣਗੇ। ਪਰ ਮੈਂ ਇੱਕ ਗੱਲ ਤੁਹਾਨੂੰ ਇਹ ਕਹੂੰਗਾ ਵੀ ਹੁਣ ਹਰੇਕ ਨੂੰ ਆਪ ਦੀ ਸੁਰੱਖਿਆ ਆਪ ਕਰਨੀ ਪੈਣੀ ਹੈ। ਕੋਈ ਕਿਸੇ ਤੇ ਆਸ ਨਾ ਰੱਖੇ, ਕਿਉਂਕਿ ਇਹ ਪਹਿਲਾਂ ਹੀ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਸੋ ਮੈਂ ਆਪਦੇ ਵੱਲੋਂ ਇਹ ਸ਼ਹਿਰ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜਦੋਂ ਵੀ ਕੋਈ ਲੋੜ ਹੋ, ਅੱਧੀ ਰਾਤ ਮੈਨੂੰ ਸੱਦਣ, ਜਦੋਂ ਮਰਜ਼ੀ ਮੈਂ ਖੜੂੰਗਾ, ਆਪ ਦਾ ਅਸਲਾ ਲੈ ਕੇ ਖੜੂੰਗਾ। ਇੰਨਾ ਹੀ ਕਹਿੰਦਾ ਮੈਂ, ਬਹੁਤ ਧੰਨਵਾਦ।